ਹਾਏ ਹਾਏ। ਸਰਕਾਰ ਬੋਲਦਾ ਹਾਏ ਹਾਏ। ਸਾਡੀਆਂ ਸੇਵਾਵਾਂ ਰੈਗੂਲਰ ਕਰੋ। ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹ ਕਟੌਤੀ ਪੂਰੀ ਕਰੋ, ਤਨਖਾਹ ਕਟੌਤੀ ਪੂਰੀ ਕਰੋ। ਮੁਰਦਾਬਾਦ। ਸਾਡੀਆਂ ਸੇਵਾਵਾਂ ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ।
ਸਰ, ਕਰ ਰਹੇ ਹੋ ਪੂਰਾ ਸੜਕ ਕੀ ਸਾਰੀ ਪ੍ਰੋਬਲਮ ਹੈਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਸਰਵ ਸਿੱਖਿਆ ਅਭਿਆਨ ਮਿਡ ਡੇ ਮੀਲ ਦਫ਼ਤਰੀ ਕਰਮਚਾਰੀ ਸਿੱਖਿਆ ਵਿਭਾਗ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ ਸਿੱਖਿਆ ਵਿਭਾਗ ਦੇ ਦਫ਼ਤਰਾਂ ਵਿੱਚ ਕੰਮ ਕਰ ਰਹੇ ਹਾਂ। ਸੱਤਾ 'ਚ ਆਉਣ ਤੋਂ ਬਾਅਦ ਭਗਵੰਤ ਮਾਨ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਤੁਹਾਨੂੰ ਪਹਿਲ ਦੇ ਆਧਾਰ ਤੇ ਪੱਕਾ ਕੀਤਾ ਜਾਵੇਗਾ, ਪਰ ਬੜੇ ਅਫਸੋਸ ਦੀ ਗੱਲ ਹੈ, ਅੱਠ ਮੀਟਿੰਗਾਂ ਹੋ ਚੱਲੀ ਹੋ ਚੁੱਕੀਆਂ ਸੀਐਮ ਭਗਵੰਤ ਮਾਨ ਜੀ ਨਾਲ। ਉਹਨਾਂ ਦੇ ਲਿਖਤੀ ਆਦੇਸ਼ ਵੀ ਹੋ ਚੁੱਕੇ ਹੈ, ਸਬ ਕਮੇਟੀ ਦੇ ਵੀ ਆਦੇਸ਼ ਹੋ ਚੁੱਕੇ ਹੈ ਕਿ ਇਹਨਾਂ ਨੂੰ ਪੱਕਾ ਕਰਨਾ ਬਣਦਾ ਹੈ, ਪਰ ਹਾਲੇ ਤੱਕ ਵੀ ਜਿਹੜੀ ਅਫਸਰਸ਼ਾਹੀ ਹੈ, ਉਹ ਸੂਬੇ ਦੇ ਮੁੱਖ ਮੰਤਰੀ ਤੇ ਆਪਣੀ ਸਬ ਕਮੇਟੀ ਦੇ ਹੁਕਮਾਂ ਨੂੰ ਟਿੱਚ ਨਹੀਂ ਜਾਣ ਰਹੀ। ਇੱਥੋਂ ਤੱਕ ਕਿ ਪਿਛਲੇ ਸਮੇਂ ਦੌਰਾਨ ਸਾਨੂੰ ਭਗਵੰਤ ਮਾਨ ਜੀ ਮਿਲੇ ਸੀ, ਉਹ ਕਹਿੰਦੇ ਸੀ ਅਸੀਂ ਸਾਰੇ ਜਿੰਨੇ ਵੀ ਇਹ ਕਾਨੂੰਨੀ ਰਾਏ ਲੈ ਕੇ ਲੈਣੀ ਹੈ। ਹੁਣ ਤਾਂ ਏਜੀ ਪੰਜਾਬ ਦਾ ਜਿਹੜਾ ਲੀਗਲ ਓਪੀਨੀਅਨ ਹੈ, ਉਹ ਵੀ ਸਿੱਖਿਆ ਸਕੱਤਰ ਨੂੰ ਪ੍ਰਾਪਤ ਹੋ ਚੁੱਕਿਆ ਹੈ। ਉਹਦੇ ਵਿੱਚ ਵੀ ਕਿਹਾ ਗਿਆ ਹੈ ਕਿ ਜਿਸ ਆਧਾਰ ਤੇ ਦੋ ਹਜ਼ਾਰ ਅਠਾਰਾਂ ਚ ਅੱਠ ਹਜ਼ਾਰ ਅੱਠ ਸੌ ਛਿਆਸੀ ਅਧਿਆਪਕ ਪੱਕੇ ਕੀਤੇ ਗਏ ਸੀ, ਉਸੇ ਆਧਾਰ ਤੇ ਨੋਨ ਟੀਚਿੰਗ ਸਟਾਫ ਨੂੰ ਵੀ ਪੱਕੇ ਕਰਨਾ ਬਣਦਾ ਹੈ, ਇਹਨਾਂ ਦੀ ਪੈਰਿਟੀ ਬਣਦੀ ਹੈ। ਪਰ ਜਿਹੜੇ ਸਿੱਖਿਆ ਸਕੱਤਰ ਜੀ ਹੈ, ਉਹ ਅਫਸਰ ਉਹ ਆਪਣੇ ਮੁੱਖ ਮੰਤਰੀ ਦੇ ਹੁਕਮਾਂ ਨੂੰ ਵੀ ਟਿੱਚ ਨਹੀਂ ਜਾਣ ਰਹੀ। ਇਸ ਦੇ ਰੋਸ ਵਜੋਂ ਪਿਛਲੇ ਦਿਨੀ ਅਸੀਂ ਡੀਜੀਐਸਈ ਦਫ਼ਤਰ ਦਾ ਘਿਰਾਓ ਕੀਤਾ ਸੀ। ਉਸ ਉਸ ਸਮੇਂ ਪ੍ਰਸ਼ਾਸਨ ਨੇ ਸਾਡੀ ਉੱਥੋਂ ਮੌਜੂਦਾ ਜਿਹੜੇ ਆਪਣੇ ਪ੍ਰਧਾਨ ਬਣੇ ਨੇ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ ਨਾਲ ਮੀਟਿੰਗ ਕਰਾਈ। ਅਮਨ ਅਰੋੜਾ ਜੀ ਨੇ ਵੀ ਆਦੇਸ਼ ਦਿੱਤੇ ਸਿੱਖਿਆ ਸਕੱਤਰ ਜੀ ਨੂੰ ਕਿ ਇਹਨਾਂ ਨਾਲ ਮੀਟਿੰਗ ਕਰਕੇ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ, ਪਰ ਸਿੱਖਿਆ ਸਕੱਤਰ ਜੀ ਨੇ ਸਾਡੇ ਨਾਲ ਮੀਟਿੰਗ ਕਰਨ ਤੋਂ ਕੋਰੀ ਨਾ ਕਰ ਦਿੱਤੀ, ਜਿਸ ਰੋਸ ਸਵਰੂਪ ਅਸੀਂ ਸਿੱਖਿਆ ਵਿਭਾਗ ਦੇ ਪੰਜਾਬ ਦੇ ਆਲ ਓਵਰ ਪੂਰੇ ਸਿੱਖਿਆ ਵਿਭਾਗ ਦੇ ਦਫ਼ਤਰਾਂ ਦਾ ਕੰਮ ਠੱਪ ਕਰਤਾ ਹੈ, ਜਦ ਤੱਕ ਸਾਡੀਆਂ ਜਾਇਜ਼ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਅਸੀਂ ਲਿਖਤੀ ਪ੍ਰੀਖਿਆ ਪਾਸ ਹਾਂ, ਪ੍ਰੋਪਰ ਰਿਜ਼ਰਵੇਸ਼ਨ ਰੋਸਟਰ ਫਾਲੋ ਕਰਦੇ ਹਾਂ, ਪਰ ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਦੂਸਰਾ, ਸਾਡੀ ਪੰਜ ਹਜ਼ਾਰ ਰੁਪਏ ਤਨਖਾਹ ਕੱਟੀ ਜਾ ਰਹੀ ਹੈ ਬਿਨਾਂ ਕਿਸੇ ਪੱਤਰ ਤੋਂ, ਬਿਨਾਂ ਕਿਸੇ ਲੈਟਰ ਤੋਂ। ਇੱਕ ਪਾਸੇ ਸਾਡੇ ਨਾਲ ਦੀ ਸੁਸਾਇਟੀ ਦੇ ਵਿੱਚ ਲੇਖਾਕਾਰਾਂ ਦੀਆਂ ਤਨਖਾਹਾਂ ਬਰਾਬਰ ਕੀਤੀਆਂ ਜਾ ਰਹੀਆਂ, ਉਹੀ ਆਦੇਸ਼ ਹੈ, ਉਹੀ ਅਫਸਰਸ਼ਾਹੀ ਹੈ। ਜੇ ਉਹੀ ਅਫਸਰਸ਼ਾਹੀ ਉਹਨਾਂ ਦੀ ਫਾਈਲ ਐਫਡੀ ਕੋਲ ਪਾਸ ਕਰਾ ਕੇ ਲਿਆਂਦੀ ਹੈ ਤੇ ਸਾਡੀ ਫਾਈਲ ਵਾਰੀ ਇਹਨਾਂ ਨੂੰ ਕੀੜੇ ਪੈ ਜਾਂਦੇ ਨੇ। ਸਾਨੂੰ ਇਹ ਨਹੀਂ ਸਮਝ ਲੱਗਦਾ, ਸਾਡੀ ਵਾਰੀ ਕੋਈ ਨਾ ਕੋਈ ਆਬਜੈਕਸ਼ਨ ਲੱਗ ਜਾਂਦਾ ਹੈ, ਜਦ ਕਿ ਇੱਥੇ ਤੱਕ ਕਿ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਇਹਨਾਂ ਦੀ ਤਨਖਾਹ ਐਮਐਮਈਆਰ ਦੇ ਵਿੱਚ ਦਿੱਤੀ ਜਾ ਰਹੀ ਹੈ। ਜਿਸ ਦੇ ਰੋਸ ਵਜੋਂ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਸਾਡੀ ਇੱਕੋ ਮੰਗ ਹੈ, ਸਾਨੂੰ ਅਧਿਆਪਕਾਂ ਦੀ ਤਰਜ਼ ਤੇ ਪੱਕਾ ਕੀਤਾ ਜਾਵੇ। ਜੋ ਵੀ ਏਜੀ ਪੰਜਾਬ ਦਾ ਲੀਗਲ ਓਪੀਨੀਅਨ ਹੈ, ਉਸ ਮੁਤਾਬਕ ਸਾਨੂੰ ਪੱਕਾ ਕੀਤਾ ਜਾਵੇ।
ਤੁਸੀਂ ਕਾਫੀ ਟੈਸਟ ਪ੍ਰੋਟੈਸਟ ਕਰ ਰਹੇ ਹੋ, ਪ੍ਰਧਾਨ ਵੀ ਬਦਲ ਗਏ, ਜਿਹੜੇ ਮੰਤਰੀ ਸੀਗੇ, ਹੁਣ ਜਿਹੜੇ ਆਪਣੇ ਹੁਣ ਅ, ਪ੍ਰਧਾਨ ਨੇ। ਤੁਹਾਨੂੰ ਲੱਗਦਾ ਕਿ ਸਰਕਾਰ ਕਿਉਂ ਨਹੀਂ ਸੁਣ ਰਹੀ ਜਾਂ ਫਿਰ ਸੁਣ ਕੇ ਅਣਗੌਲਾ ਕੀਤਾ ਜਾ ਰਿਹਾ? ਕੀ ਵਰਸ਼ਾ ਲੱਗਦੀ ਸਰਕਾਰ ਨੂੰ?
ਮੈਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਕੋਲੋਂ ਜਿਹੜੀ ਅਫਸਰਸ਼ਾਹੀ ਆ, ਉਹ ਬੇਲਗਾਮ ਹੋਈ ਪਈ ਹੈ ਕਿ ਉਹਨਾਂ ਦੀ ਇੱਥੋਂ ਦਾ ਹੁਕਮ ਜਾਰੀ ਕਰਦੇ ਨੇ, ਸੀਐਮ ਦੇ ਲਿਖਤੀ ਹੁਕਮ ਹੋਣ, ਸਬ ਕਮੇਟੀ ਦੇ ਲਿਖਤੀ ਹੁਕਮ ਹੋਣ, ਤੇ ਫਿਰ ਵੀ ਅਫਸਰਸ਼ਾਹੀ ਜਿਹੜੀ ਕੰਮ ਕਰਨ ਨੂੰ ਨਾ ਨੁੱਕਰ ਕਰੇ। ਪਿਛਲੀ ਸਬ ਸਬ ਕਮੇਟੀ ਨਾਲ ਸਾਡੀ ਮੀਟਿੰਗ ਹੋਈ ਸੀ, ਸਬ ਕਮੇਟੀ ਨਾਲ ਸਾਡੀ ਮੀਟਿੰਗ ਸੇ ਹੋਈ ਸੀ, ਉਸ ਵਿੱਚ ਚੀਮਾ ਸਾਹਿਬ ਨੇ ਕਿਹਾ ਵਿਦ ਇਨ ਵਨ ਮੰਥ ਆਪਣੀ ਜੋ ਵੀ ਹੈਗੀ ਹੈ ਆਪਣੀ ਆਫੀਸਰਸ ਕਮੇਟੀ ਬਣਾਓ ਤੇ ਇਹਨਾਂ ਦਾ ਜਿਹੜਾ ਮੁੱਦਾ ਹੈ ਉਹ ਕੈਬਨਿਟ ਵਿੱਚ ਲਿਆ ਕੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਪਰ ਬੜੇ ਅਫਸੋਸ ਦੀ ਗੱਲ ਹੈ, ਸਿੱਖਿਆ ਸਕੱਤਰ ਜੀ ਨੇ ਮੰਗ ਕੀ ਮੰਨੀ ਸੀ, ਸਾਡੇ ਨਾਲ ਮੀਟਿੰਗ ਕਰਨ ਤੋਂ ਕੋਰੀ ਨਾ ਕਰ ਦਿੱਤੀ ਗਈ, ਜਿਸ ਰੋਸ ਵਜੋਂ ਅਸੀਂ ਪੂਰੇ ਪੰਜਾਬ ਨੇ ਪੈਨ ਡਾਊਨ ਸਟ੍ਰਾਈਕ ਸ਼ੁਰੂ ਕਰ ਦਿੱਤੀ ਹੈ।
ਹੁਣ ਤੁਸੀਂ ਆਪਣੇ ਕੀ ਕਰ ਰਹੇ ਹੋ? ਕਿਉਂਕਿ ਇਲੈਕਸ਼ਨ ਟਾਈਮ ਪਿੱਛੇ ਕਹਿੰਦੇ ਸੀ ਇਲੈਕਸ਼ਨ ਜਿਮਨੀ ਚੋਣਾਂ ਸੀਗੀਆਂ, ਉਹਦੇ ਵਿੱਚ ਵਿਰੋਧ ਕੀਤਾ ਜਾਏਗਾ ਸਰਕਾਰ, ਪਰ ਹੁਣ ਫੇਰ ਚੋਣਾਂ ਆ ਗਈਆਂ ਤੇ ਪਿਛਲੀ ਚੋਣਾਂ ਵਿੱਚ ਵੀ ਫੇਰ ਸਰਕਾਰ ਆਪਣੇ ਜਿੱਤ ਹਾਸਲ ਕਰ ਲੈਂਦੀ ਹੈ, ਸਰਕਾਰ ਤੋਂ ਕੋਈ ਫਰਕ ਤਾਂ ਕੋਈ ਪੈ ਨਹੀਂ ਰਿਹਾ।
ਸਰ ਦੇਖੋ ਜੀ, ਜਦੋਂ ਸੱਤਾਧਾਰੀ ਸਰਕਾਰ ਆਪ ਸੱਤਾ ਵਿੱਚ ਹੋਵੇ, ਇਹ ਤਾਂ ਰੂਲ ਹੀ ਹੈਗਾ ਕਿ ਜਿਹੜੀ ਜਿਮਨੀ ਚੋਣਾਂ ਉਹਦੇ ਵਿੱਚ ਉਹਨਾਂ ਦਾ ਪੂਰਾ ਦਬਦਬਾ ਹੁੰਦਾ ਹੈ। ਇਹ ਦੋ ਹਜ਼ਾਰ ਸਤਾਈ ਦੀ ਚੋਣਾਂ 'ਚ ਉਹਨਾਂ ਨੂੰ ਪਤਾ ਲੱਗ ਜਾਊਗਾ। ਦੋ ਹਜ਼ਾਰ ਸਤਾਈ ਤੋਂ ਮੈਂ ਬਹੁਤ ਦੂਰ ਦੀ ਗੱਲ ਕਹਿਤੀ, ਇਹ ਆਉਣ ਵਾਲੀ ਜਿਹੜੀਆਂ ਆਪਣੇ ਮਿਊਨਸੀਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੈ, ਇਹਨਾਂ ਵਿੱਚੋਂ ਵੀ ਆਪਣੇ ਨਿਸ਼ਾਨ ਤੇ ਬੰਦੇ ਲੜਾ ਕੇ ਦੇਖ ਲੈਣ, ਇਹਨਾਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਕਿ ਕੌਣ ਜਿੱਤਦਾ ਤੇ ਕੌਣ ਹਾਰਦਾ।
ਅੱਗੇ ਦੇ ਤੁਹਾਡੇ ਕੀ ਰੂਪ ਹੋਵੇ ਤੁਹਾਡੇ ਦਰ?
ਕੱਲ ਸਾਡਾ ਜੀ ਪੰਜ ਤਰੀਕ ਨੂੰ ਸਮੂਹਿਕ ਛੁੱਟੀ ਲੈ ਕੇ ਅਸੀਂ ਡੀਜੀਐਸਸੀ ਦਫ਼ਤਰ ਇਕੱਠੇ ਹੋਵਾਂਗੇ। ਉਸ ਤੋਂ ਬਾਅਦ ਜੋ ਵੀ ਸਟੇਟ ਕਮੇਟੀ ਦੀ ਹੋਏਗੀ ਜਾਂ ਸੀਐਮ ਹਾਊਸ ਜਾਂ ਆਪਣੀ ਜਿਹੜਾ ਉਹਨਾਂ ਦਾ ਸਟੇਟ ਆਫਿਸ ਹੈ ਆਮ ਆਦਮੀ ਪਾਰਟੀ ਦਾ, ਉਧਰ ਨੂੰ ਕੂਚ ਕੀਤਾ ਜਾਏਗਾ ਤੇ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਏਗਾ।